ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਨਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤਰੀਕ ਹੋ ਗਈ ਹੈ ਜੀ 11, ਦਿਨ ਹੋ ਗਿਆ ਸ਼ਨੀਵਾਰ ਤੇ ਕੱਲ੍ਹ ਸੀਗਾ ਕਰਵਾ ਚੌਥ ਦਾ ਵਰਤ। ਤੇ ਮੇਰੀਆਂ ਭੈਣਾਂ ਨੂੰ ਸਾਰੀਆਂ ਨੂੰ ਹੈਪੀ ਕਰਵਾ ਚੌਥ, ਹੈ ਨਾ। ਤੇ ਜਿਨ੍ਹਾਂ ਨੇ ਰੱਖੇ ਵਰਤ, ਜਿਨ੍ਹਾਂ ਨਹੀਂ ਵੀ ਰੱਖੇ ਹੈਗੇ ਨਾ, ਤੇ ਚਲੋ ਵਧੀਆ ਗੱਲ ਆ। ਤੇ ਕੱਲ੍ਹ ਦਿਨ ਬਹੁਤ ਸੋਹਣਾ ਸੀਗਾ ਤੇ ਜਿਨ੍ਹਾਂ ਨੇ ਭੈਣਾਂ ਨੇ ਰੱਖਿਆ ਤੇ ਬਹੁਤ ਸੋਹਣੀਆਂ ਲੱਗਦੀਆਂ ਸੀ, ਮੈਂ ਵੀਡੀਓ ਦੇਖਦੀ ਸੀਗੀ ਉਹਨਾਂ ਦੀਆਂ। ਚਲੋ ਵਧੀਆ, ਆਪਣੀ ਹਿੰਮਤ ਰੱਖਣੀ ਚਾਹੀਦੀ ਹੈ ਨਾ। ਤੇ ਬਾਕੀ ਤੁਹਾਨੂੰ ਅਪਡੇਟ ਦਿੰਦੀ ਹਾਂ ਆਪਣੇ ਬਾਰੇ ਮੈਂ, ਤੇ ਭੈਣਾਂ ਭਰਾਵਾਂ ਨੂੰ ਆਪਣੀ ਸੁੱਖ ਸਾਂਦ ਬਾਰੇ ਦੱਸ ਦੇਵਾਂ ਨਾ ਵੀ ਉਹਨਾਂ ਨੂੰ ਚਿੰਤਾ ਹੋ ਜਾਂਦੀ ਆ ਵੀ ਕੁਲਵੀਰ ਠੀਕ ਹੈ ਜਾਂ ਕਿੱਦਾਂ, ਹੈ ਨਾ। ਤੇ ਕੁਝ ਅੱਗੇ ਨਾਲੋਂ ਮੇਰੀ ਸਿਹਤ ਕੁਛ ਕੁ ਠੀਕ ਹੈਗੀ ਆ ਤੇ ਕੁਛ ਕੁ ਨਹੀਂ ਠੀਕ ਹੈਗੀ ਹਜੇ। ਤੇ ਹਜੇ ਤੁਹਾਨੂੰ ਮੇਰਾ ਗਲਾ ਖਰਾਬ, ਜਾਣੀ ਆਵਾਜ਼ ਬਦਲੀ ਸੁਣਾਈ ਦਿੰਦੀ ਹੋਊਗੀ ਥੋੜ੍ਹੀ, ਮੇਰੀ ਆਵਾਜ਼ ਬਦਲੀ ਆ, ਥੋੜ੍ਹਾ ਗਲਾ ਵੀ ਮੇਰਾ ਦੁਖਦਾ ਹੈ ਨਾ ਹਜੇ। ਚਲੋ ਖੈਰ, ਹੌਲੀ ਹੌਲੀ ਸਹੀ ਹੋ ਜਾਊਗਾ ਦਵਾਈ ਖਾ ਕੇ ਔਰ ਪਰਹੇਜ਼ ਰੱਖ ਕੇ ਨਾ। ਮੈਂ ਬਹੁਤ ਚੀਜ਼ਾਂ ਦਾ ਹੁਣ ਪਰਹੇਜ਼ ਕੀਤਾ ਆ। ਡਾਕਟਰ ਸਾਹਿਬ ਤੋਂ ਮੈਨੂੰ ਝਿੜਕਾਂ ਪਈਆਂ ਵੀ ਤੂੰ ਖੱਟੇ ਤਲੀ ਚੀਜ਼ ਬਿਲਕੁਲ ਨਹੀਂ ਖਾਣੀ ਹੈਗੀ ਨਾ। ਤੇ ਚਲੋ ਮੈਂ ਕਿਹਾ ਠੀਕ ਹੈ, ਨਹੀਂ ਖਾਂਦੀ ਨਾ। ਤੇ ਜੇ ਆਪਾਂ ਕਹਿੰਦੇ ਹੁੰਦੇ ਨਾ ਇਲਾਜ ਨਾਲੋਂ ਪਰਹੇਜ਼ ਚੰਗਾ, ਤੇ ਸੋ ਉਹ ਗੱਲ ਆ। ਤੇ ਬਾਕੀ ਮੇਰੇ ਭੈਣਾਂ ਭਰਾਵਾਂ ਨੂੰ ਬਹੁਤ ਫਿਕਰ ਆ ਨਾ ਮੇਰਾ, ਤੇ ਬਹੁਤ ਵਧੀਆ ਆ, ਮੇਰੇ ਵਰਗੇ ਸਿੱਧੇ ਸਿੱਧੇ ਸਾਦੇ ਜਿਹੇ ਹੈਗੇ ਆ। ਮੇਰੀ YouTube family ਮੇਰੀਆਂ ਭੈਣਾਂ ਹੈ ਨਾ, ਜਿਹੋ ਜਿਹੀ ਮੈਂ ਉਹੋ ਜਿਹੀ ਉਹ ਆ। ਤੇ ਬਹੁਤ ਵਧੀਆ ਘੜੀ ਲੰਘੀ ਜਾਂਦੀ ਆ। ਦੇਖੋ ਜੀ, ਜਦ ਤੱਕ ਆਪਣੇ ਵਿਚਾਰ ਨਹੀਂ ਮਿਲਦੇ ਇੱਕ ਦੂਜੇ ਦੇ ਨਾਲ ਹੈ ਨਾ, ਤੇ ਆਪਣਾ ਟਾਈਮ ਪਾਸ ਨਹੀਂ ਹੋ ਸਕਦਾ ਨਾ, ਤੇ ਆਪਣੀ ਘੜੀ ਨਹੀਂ ਲੰਘ ਸਕਦੀ ਹੈਗੀ। ਅੱਜ ਤੁਹਾਨੂੰ ਮੇਰੀ ਆਵਾਜ਼ ਥੋੜ੍ਹੀ ਧੀਮੀ ਜਿਹੀ ਮਿਲੂਗੀ ਸੁਣਨੇ ਨੂੰ, ਕਿ ਉਹ ਠੀਕ ਨਾ ਹੋਣ ਕਾਰਨ ਆ। ਤੇ ਫਿਰ 3-4 ਦਿਨ ਹੋ ਗਏ ਬਸ ਇੱਦਾਂ ਹੌਲੀ ਹੌਲੀ। ਚਲੋ ਮੈਂ ਕਿਹਾ ਅੱਜ ਸੁੱਖ ਸਾਂਦ ਦੱਸਦੇ ਆਪਣੇ ਭੈਣਾਂ ਭਰਾਵਾਂ ਨੂੰ ਹੈ ਨਾ ਆਪਣੇ ਬਾਰੇ। ਤੇ ਦੇਖੋ, ਦੁਪਹਿਰ ਦਾ ਹੋ ਗਿਆ ਟਾਈਮ ਹੁਣ, ਤੇ ਅੱਜ ਸਾਡੇ ਕੰਪੈਨ ਲੱਗਣੀ ਆ ਤੇ ਖੂਹ 'ਤੇ, ਤੇ ਦੇਖੋ ਹੁਣ ਲੱਗਦੀ ਕਿ ਨਹੀਂ, ਉਹ ਵੀ ਤੁਹਾਨੂੰ ਵਲੌਗ ਦੇਵਾਂਗੇ ਨਾ। ਰੋਟੀ ਪਾਣੀ ਖਵਾ ਕੇ, ਆਪ ਖਾ ਕੇ, ਮੈਡੀਸਨ ਖਾ ਕੇ। ਤੇ ਚਲੋ ਮੈਂ ਕਿਹਾ ਮਨ ਤਾਂ ਨਹੀਂ ਕਰਦਾ ਸੀਗਾ, ਚਲੋ ਮੈਂ ਕਿਹਾ ਫਿਰ ਵੀ ਥੋੜ੍ਹਾ ਜਿਹਾ ਨਾ ਵਲੌਗ ਛੋਟਾ ਜਿਹਾ ਸ਼ੂਟ ਕਰਦੇ ਹਾਂ, ਦੱਸਦੇ ਹਾਂ ਆਪਣੇ ਚਾਹਣ ਵਾਲਿਆਂ ਨੂੰ ਹੈ ਨਾ ਆਪਣੀ ਸਿਹਤ ਦੇ ਬਾਰੇ ਹੈ ਨਾ। ਤੇ ਬਾਕੀ ਆਲੇ ਦੁਆਲੇ ਦੀਆਂ ਖਬਰਾਂ ਸੁਣ ਕੇ ਨਾ ਬਹੁਤ ਜ਼ਿਆਦਾ ਮਨ ਖਰਾਬ ਹੁੰਦਾ ਹੈ ਨਾ। ਕੱਲ੍ਹ ਮੈਂ ਦੇਖਣ ਡਈ ਇੱਕ ਨੌਜਵਾਨ ਮਾਂ ਦਾ ਬੱਬਰ ਸ਼ੇਰ ਪੁੱਤ ਹੈ ਨਾ, ਤੇ ਜਿਹੜਾ ਕਿ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ, ਜਾਣੀ ਕਿ ਸਾਰੇ ਜਾਣਦੇ ਉਹਨਾਂ ਨੂੰ। ਮੈਂ ਤਾਂ ਦੇਖਦੀ ਸੀ ਕੱਲ੍ਹ ਵੀਡੀਓ ਉਹਨਾਂ ਦੀ। ਤੇ ਦੇਖੋ ਜੀ ਕਿੱਦਾਂ ਮਾਵਾਂ ਦੇ ਪੁੱਤ ਸ਼ੇਰ ਰੱਬ ਲਈ ਜਾਂਦਾ ਹੈ ਨਾ। ਤੇ ਕਿੰਨਾ ਮਨ ਜਿਹਾ ਖਰਾਬ ਹੁੰਦਾ ਦੇਖ ਕੇ ਹੈ ਨਾ। ਮੇਰਾ ਤਾਂ ਬਹੁਤ ਜ਼ਿਆਦਾ ਹੁੰਦਾ, ਪਤਾ ਨਹੀਂ ਕਿਉਂ, ਕੀ ਗੱਲ ਆ ਵੀ ਅਗਲੇ ਦਾ ਦੁੱਖ ਮੈਨੂੰ ਆਪਣਾ ਹੀ ਲੱਗਣ ਲੱਗ ਪੈਂਦਾ ਵੀ ਇਹ ਮੇਰਾ ਹੀ ਦੁੱਖ ਆ। ਮੈਂ ਕਿਸੇ ਦਾ ਦੁੱਖ ਦੇਖ ਨਹੀਂ ਸਕਦੀ ਹੈਗੀ, ਮੇਰੀ ਇਹ ਬਹੁਤ ਵੱਡੀ ਕਮਜ਼ੋਰੀ ਆ ਹੈ ਨਾ। ਤੇ ਸੋ ਇਹ ਗੱਲ ਆ, ਬਹੁਤ ਮਨ ਦੇਖ ਕੇ ਹੁੰਦਾ। ਪਹਿਲਾਂ ਰਾਜਵੀਰ ਜਵੰਦੇ ਵੀਰ ਦੀ ਖਬਰ ਹਜੇ ਠੰਡੀ ਨਹੀਂ ਪਈ ਹੈਗੀ ਹੈ ਨਾ, ਤੇ ਉੱਤੋਂ ਹੋਰ ਇਸ ਨੌਜਵਾਨ ਦੀ ਕੱਲ੍ਹ ਦੇਖੀ ਮੈਂ ਖਬਰ, ਤੇ ਬਹੁਤ ਮਨ ਖਰਾਬ ਹੁੰਦਾ। ਦੇਖੋ ਜੀ, ਜਿਹੜੇ ਮਾਵਾਂ ਵਰਗੇ ਸ਼ੇਰਾਂ ਵਰਗੇ ਪੁੱਤ ਤੋਰਨੇ ਮਾਵਾਂ ਲਈ ਬਹੁਤ ਔਖੇ ਆ, ਹੈ ਨਾ। ਕਹਿੰਦੇ ਹੁੰਦੇ ਆ ਬੱਚੇ ਨੂੰ ਬੁਖਾਰ ਵੀ ਚੜ੍ਹ ਜਾਵੇ ਤਾਂ ਮਾਂ ਰਹਿ ਜਾਂਦੀ ਆ, ਮਾਂ ਦਾ ਹਾਲ ਉਹ ਜੀਣਾ ਨਹੀਂ ਰਹਿ ਜਾਂਦਾ ਹੈਗਾ। ਪਰ ਇੱਕ ਗੱਲ ਜ਼ਰੂਰ ਮੈਂ ਦੇਖੀ ਆ, ਕਈ ਜਿਹੜੇ ਵੱਡੇ ਛੋਟੇ ਬਲੌਗਰ ਆ, ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਉਹਨਾਂ ਨੂੰ ਜੋ ਮਰਜ਼ੀ ਹੁੰਦਾ ਹੋਈ ਜਾਵੇ, ਉਹਨਾਂ ਨੇ ਆਪਣਾ ਬਸ ਪੈਸਾ ਹੀ ਕਮਾਉਣਾ ਆ। ਉਹਨਾਂ ਨੂੰ ਸਿਰਫ ਪੈਸੇ ਦਾ ਮਤਲਬ, ਵਿਊ ਲੈਣੇ ਆ। ਆਪਾਂ ਨੂੰ ਕਿਸੇ ਨਾਲ ਨਹੀਂ ਕੋਈ, ਕੋਈ ਹੋਵੇ ਚਾਹੇ ਨਾ ਹੋਵੇ, ਆਪਾਂ ਨੂੰ ਕਿਸੇ ਨਾਲ ਕੋਈ ਨਹੀਂ ਹੈਗਾ ਨਾ, ਮੱਖੀਆਂ ਦੀ ਗੱਲ। ਤੇ ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਪਰ ਨਹੀਂ, ਮੈਂ ਕਹਿੰਦੀ ਹੁੰਦੀ ਆ, ਜੇ ਰੱਬ ਨੇ ਤੁਹਾਡੇ 'ਤੇ ਅੱਜ ਖੁਸ਼ੀ ਦਿੱਤੀ ਆ, ਤੁਹਾਡੀ ਗੁੱਡੀ ਚਾੜ੍ਹੀ ਆ, ਉਹ ਇੱਕ ਦਿਨ ਥੱਲੇ ਵੀ ਸਿੱਟ ਸਕਦਾ। ਉਸ ਪਰਮਾਤਮਾ ਨੂੰ ਯਾਦ ਰੱਖੋ, ਹਰ ਇੱਕ ਦੁੱਖ ਵਿੱਚ ਸ਼ਾਮਲ ਹੋਵੋ, ਹੈ ਨਾ। ਜੇ ਤੁਸੀਂ ਦੁੱਖ ਵਿੱਚ ਸ਼ਾਮਲ ਨਹੀਂ ਹੋ ਸਕਦੇ, ਦੋ ਸ਼ਬਦ ਉਹਦੇ ਬਾਰੇ ਬੋਲ ਦਿਓ, ਹੈ ਨਾ। ਕੀ ਫਰਕ ਪੈ ਚੱਲਾ, ਕੀ ਘਾਟਾ ਪੈ ਚੱਲਾ? ਕੋਈ ਫਰਕ ਨਹੀਂ ਪੈ ਚੱਲਾ ਹੈਗਾ। ਇਸ ਕਰਕੇ ਰੱਬ ਨੂੰ ਯਾਦ ਰੱਖੋ। ਪੈਸਾ ਇੱਥੇ ਰਹਿ ਜਾਣਾ, ਪੈਸਾ ਕੰਮ ਨਹੀਂ ਆਉਣਾ ਹੈਗਾ, ਠੀਕ ਨਹੀਂ? ਜਿੱਦਾਂ ਸਿਆਣੇ ਕਹਿੰਦੇ ਹੁੰਦੇ ਨਾ, ਖੁਸ਼ੀ ਦੇ ਕੰਮ 'ਤੇ ਰਹਿ ਜਾਵੋ ਤੇ ਗਮੀ ਦੇ ਕੰਮੋਂ ਨਾ ਰਵੋ, ਹੈ ਨਾ। ਉਹਦਾ ਕਈ ਬਲੌਗਰਾਂ ਮੈਂ ਦੇਖੀਆਂ ਵੀਡੀਓ ਤੇ, ਪਰ ਕਈਆਂ ਨੂੰ ਕੋਈ ਨਹੀਂ ਅਸਰ ਹੈਗਾ। ਕਿਸੇ ਮਾਂ ਦਾ ਪੁੱਤ ਚਲ ਗਿਆ, ਵੀ ਦੋ ਸ਼ਬਦ ਬੋਲ ਦਈਏ ਅਸੀਂ, ਹੈ ਨਾ, ਵੀ ਉਸ ਵਿਚਾਰੀ ਇੰਨੀ ਵਧੀਆ ਰੂਹ ਨੂੰ ਅਸੀਂ ਸ਼ਰਧਾਂਜਲੀ ਦੇ ਦਈਏ, ਹੈ ਨਾ, ਦੋ ਸ਼ਬਦ ਬੋਲ ਕੇ। ਉਹ ਵਿਚਾਰਾ ਦੁਨੀਆ ਤੋਂ ਗਿਆ, ਉਹਦੇ ਬੱਚੇ ਕੀ ਕਰਨਗੇ? ਤੇ ਬਹੁਤ ਮੁਸ਼ਕਲ ਆ, ਬਹੁਤ ਮੁਸ਼ਕਲ ਹੈ ਨਾ, ਉਸ ਮਾਂ ਲਈ ਹੈਂਡਲ ਕਰਨਾ ਇੰਨਾ ਮੁਸ਼ਕਲ ਹੈ ਨਾ, ਆਪਣੀ ਨੂੰਹ ਨੂੰ, ਆਪਣੇ ਬੱਚਿਆਂ ਨੂੰ, ਹੈ ਨਾ। ਤੇ ਪਰ ਨਹੀਂ, ਇੱਥੇ ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ ਮੇਰੇ ਹਿਸਾਬ ਨਾਲ। ਸਭ ਆਪੋ ਆਪਣੀ ਜਿੱਦਾਂ ਕਹਿ ਲਓ ਵੀ ਪੈਸੇ ਦੀ ਦੌੜ ਲੱਗੀ ਆ, ਹੋਰ ਗੱਲ ਕੁਛ ਨਹੀਂ ਇੱਥੇ ਹੈਗੀ। ਪੈਸਾ ਕਮਾ, ਹਾਂ ਚਲੋ ਠੀਕ ਆ, ਮੰਨਦੇ ਆ ਸੋਸ਼ਲ ਮੀਡੀਆ ਦਾ ਪੈਸਾ ਹੈਗਾ, ਹਾਂ ਮਿਲਦਾ ਵੀ ਇਹ ਤੋਂ ਪੈਸਾ ਨਾ ਆਉਂਦਾ, ਸੋਸ਼ਲ ਮੀਡੀਆ ਪੈਸਾ ਦਿੰਦਾ ਵੀ ਆ, ਪਰ ਤਰੀਕੇ ਨਾਲ ਆਉਂਦਾ, ਉੱਦਾਂ ਨਹੀਂ ਆਉਂਦਾ ਹੈਗਾ। ਤੇ ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਕਿਸੇ ਦੁੱਖ ਸੁੱਖ ਦੇ ਵਿੱਚ ਬੋਲੋ ਹੀ ਨਾ, ਗੱਲ ਨਾ ਕਰੋ, ਹੈ ਨਾ। ਗੱਲ ਕਰੋ, ਦੁੱਖ ਨੂੰ ਦੁੱਖ ਸਮਝੋ, ਮੈਂ ਤਾਂ ਇਹ ਕਹਿੰਦੀ ਹਾਂ। ਤੇ ਆਪਾਂ ਨੂੰ ਤਾਂ ਹਰੇਕ ਦੁੱਖ ਆਪਣੇ ਲੱਗਦੇ ਹੁੰਦੇ ਆ, ਆਪਾਂ ਕੋਈ ਸ਼ੋਅ ਅਪ ਨਹੀਂ ਕਰਦੇ ਹੈਗੇ, ਆਪਾਂ ਸਿੱਧੀ ਗੱਲ ਕਰਦੇ ਹੁੰਦੇ ਹਾਂ। ਸਿੱਧੇ ਜਿਹੇ ਹੈਗੇ ਆ, ਸਿੱਧੀ ਗੱਲਾਂ ਕਰ ਲਈਦੀਆਂ। ਤੇ ਅੱਗੇ ਜਿਹੜੀਆਂ ਸਾਡੀਆਂ ਭੈਣਾਂ ਸਾਡੇ ਵਰਗੀਆਂ ਸਾਡੇ ਨਾਲ ਬਹੁਤ ਵਧੀਆ ਜਾਣੀ ਦਿਲੋਂ ਜੁੜੀਆਂ ਆ, ਕੋਈ ਸ਼ੋਸ਼ੇਬਾਜ਼ੀ ਨਹੀਂ, ਕੋਈ ਡਰਾਮਾ ਨਹੀਂ, ਕੋਈ ਨਾਟਕ ਨਹੀਂ, ਕੁਛ ਨਹੀਂ ਹੈਗਾ ਨਾ। ਤੇ ਬਹੁਤ ਵਧੀਆ ਜੁੜੀਆਂ ਭੈਣਾਂ ਹੈ ਨਾ, ਬਸ ਇੱਦਾਂ ਹੀ ਵਾਹਿਗੁਰੂ ਉਹਨਾਂ ਦੇ ਮਨ ਨੂੰ ਇੱਦਾਂ ਹੀ ਨਾ ਸਾਡੇ ਨਾਲ ਜੋੜੀ ਰੱਖੇ ਨਾ, ਕਨੈਕਸ਼ਨ ਬਣਾਈ ਰੱਖੇ ਤੇ ਸੋਹਣਾ ਟਾਈਮ ਪਾਸ ਹੋ ਜਾਂਦਾ ਨਾ। ਸੋ ਇਹ ਗੱਲ ਆ। ਤੇ ਮੈਂ ਹੁਣ ਨਾ ਬਹੁਤੀਆਂ ਗੱਲਾਂ ਨਾ ਕਰਦੀ ਹੋਈ ਨਾ, ਜਾਂ ਨਵੀਆਂ ਗੱਲਾਂ ਸ਼ੇਅਰ ਕਰਨੀਆਂ ਸੀਗੀਆਂ, ਕੋਈ ਜ਼ਿਆਦਾ ਹਜੇ ਮੇਰੇ ਤੋਂ ਬੋਲ ਨਹੀਂ ਹੁੰਦਾ ਹੈਗਾ। ਤੇ ਹਜੇ ਮੈਂ ਖੂਹ ਤੇ ਚਾਹ ਵੀ ਭੇਜਣੀ ਆ ਤੇ ਬੰਦੇ ਲੱਗੇ, ਝੋਨਾ ਕਟਾਈ ਹੋ ਰਹੀ ਆ। ਅੱਗੇ ਸਮਾਂ ਝੋਨਾ ਕੰਬਾਈਨ ਉੱਧਰੋਂ ਆਉਂਦੀ ਹੁੰਦੀ ਸੀ ਸਾਡੇ ਪਟਿਆਲੇ ਵੱਲੋਂ, ਪਤਾ ਨਹੀਂ ਕਿਹੜਾ ਡਾਕਟਰ ਸਾਹਿਬ ਨਾਂ ਲੈਂਦੇ ਹੁੰਦੇ ਸੀਗੇ, ਨਾਂ ਲੈਣਾ ਉਹਨਾਂ ਨੇ, ਕਿਹੜਾ ਐਚਓ ਪਿੰਡ ਖਰੇ ਉਹ ਹੁੰਦਾ ਸੀਗਾ। ਉੱਥੋਂ ਅੰਕਲ ਜੀ ਆਉਂਦੇ ਹੁੰਦੇ ਸੀਗੇ, ਹਰ ਸਾਲ ਉਹਨਾਂ ਨੇ ਆਉਣਾ, ਕਹਿਣਾ ਰੋਟੀ ਅਸੀਂ ਤੁਹਾਡੇ ਓ ਖਾਣੀ ਆ। ਤੇ ਮੈਂ ਫਟਾਫਟ ਦਾਲ ਬਣਾਉਣੀ, ਸਬਜ਼ੀ, ਖੱਟਾ, ਚੌਲ, ਸਾਰਾ ਕੁਛ ਬਣਾ ਕੇ ਫਟਾਫਟ ਮੂਹਰੇ ਰੱਖ ਦੇਣਾ ਉਹਨਾਂ ਨੇ। 3-4 ਸਾਲ ਹੋ ਗਏ ਡੈਥ ਹੋ ਗਈ ਉਹਨਾਂ ਦੀ, ਹੁਣ ਨਹੀਂ ਵਿਚਾਰੇ ਆਉਂਦੇ ਹੈਗੇ ਉਹ। ਤੇ ਮੇਰੇ ਖਿਆਲ ਬੇਟਾ ਆਉਂਦਾ ਉਹਨਾਂ ਦਾ ਉਹ, ਪਰ ਸਾਡੇ ਨਹੀਂ ਏਰੀਏ 'ਚ ਹੈਗਾ ਹੁਣ ਉਹ, ਉੱਧਰ ਹੀ ਬਾਹਰ ਹੀ ਕਿਤੇ। ਪਰ ਕੰਬਾਈਨਾਂ ਸਾਡੇ ਪਿੰਡ ਦੇ ਹੀ ਹੁਣ ਤਿੰਨ ਚਾਰ ਹੈਗੀਆਂ, ਵੀਰਾਂ ਨੇ ਬਣਾ ਲਈਆਂ। ਚਲੋ ਵਧੀਆ ਗੱਲ ਆ, ਮਿਹਨਤ ਹੈ ਵੀ, ਹੈ ਨਾ। ਕੋਈ ਵੀ ਕੰਮ ਕਰਕੇ ਹੀ ਹੈ, ਮਿਹਨਤ ਕਰਕੇ ਹੀ, ਕੋਈ ਕੰਮ ਸੌਖਾ ਨਹੀਂ ਹੈਗਾ। ਜੇ ਆਪਾਂ ਕਹੀਏ ਨਾ ਵੀ ਸੋਸ਼ਲ ਮੀਡੀਆ ਦਾ ਕੰਮ ਸੌਖਾ ਆ, ਇਹ ਵੀ ਬਹੁਤ ਕੰਮ ਔਖਾ ਆ। ਇਹ 'ਤੇ ਵੀ ਆਪਾਂ ਮਿਹਨਤ ਕਰਾਂਗੇ, ਜਿਹੜਾ ਮਿਹਨਤ ਕਰੂਗਾ ਉਹਨੂੰ ਪੈਸਾ ਮਿਲੂਗਾ ਨਾ, ਉੱਦਾਂ ਨਹੀਂ ਕਿਸੇ ਨੂੰ ਕੋਈ ਮਿਲ ਸਕਦਾ। ਚਲੋ ਜੀ, ਠੀਕ ਆ। ਤੇ ਮੈਂ ਹੈ ਨਾ ਇੱਕ ਛੋਟਾ ਜਿਹਾ ਵਲੌਗ ਆ, ਮੈਂ ਬਹੁਤ ਦਿਨਾਂ ਦਾ ਬਣਾਇਆ। ਗੋਲੂ ਆਇਆ ਸੀਗਾ, ਸਾਡੇ ਭੈਣ ਜੀ ਹੁਣੀ ਆ ਰਾਣੀ, ਰਾਣੋ ਭੈਣ ਜੀ ਦਾ ਪੋਤਾ, ਉਹ ਕਹਿੰਦੇ ਮੇਰਾ ਵਲੌਗ ਬਣਾਓ ਹੈ ਨਾ। ਥੋੜ੍ਹੀ ਮੈਂ ਕਲਿੱਪ ਐਡ ਕਰੂੰਗੀ, ਤੁਸੀਂ ਜ਼ਰੂਰ ਦੇਖਿਓ। ਤੇ ਬਾਕੀ ਤੁਹਾਡੀ ਕਿਰਪਾ ਹੈ ਸਾਰਿਆਂ ਦੀ ਹੈ ਨਾ, ਤੁਹਾਡੀਆਂ ਦੁਆਵਾਂ ਮੇਰੇ ਨਾਲ ਆ, ਮੈਂ ਠੀਕ ਅੱਗੇ ਨਾਲੋਂ ਤੰਦਰੁਸਤ ਹਾਂ ਨਾ। ਤੇ ਬਸ ਤੁਸੀਂ ਬਸ ਇੱਦਾਂ ਹੀ ਮੇਰੇ ਨਾਲ ਪਿਆਰ ਬਣਾਈ ਰੱਖੋ, ਭੈਣਾਂ ਭਰਾ ਸਾਰੇ ਜਾਣੇ ਹੈ ਨਾ। ਯੂਟਿਊਬ ਫੈਮਿਲੀ ਬਹੁਤ ਵਧੀਆ, ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਤਰੱਕੀ ਦੇਵੇ ਹੈ ਨਾ। ਲਓ ਜੀ, ਦਾਲ ਮੇਰੀ ਬਣ ਗਈ ਆ ਤੇ ਹੁਣ ਰੱਖ ਲਈ ਮੈਂ ਚਾਹ ਅਦਰਕ ਵਾਲੀ। ਤੇ ਇੱਧਰ ਸਾਡਾ ਗੋਲੂ, ਗੋਲੂ ਆ ਗਿਆ ਸਾਡਾ ਸਕੂਲੋਂ, ਹੈ ਨਾ? ਕਿਹੜੀ ਕਲਾਸ ਪੜ੍ਹਦਾ, ਦੱਸ ਦੇ।
UKG।
UKG। ਕਿਹੜੇ ਸਕੂਲ?
ਹੈਂ?
ਕਿਹੜੇ ਸਕੂਲ ਪੜ੍ਹਦਾ?
ਮੇਰੀ ਪੀਰੀ ਸੀਨੀਅਰ ਸੈਕੰਡਰੀ ਸਕੂਲ, ਚੌਂਕ ਬਾਜ਼ਾਰ, ਭੱਠਾ ਸਰਨੀ।
ਅੱਛਾ, ਭੱਠੇ ਪੜ੍ਹਦਾ, ਚੌਂਕ ਬਾਜ਼ਾਰ ਹੈ ਨਾ। ਠੀਕ ਆ, ਪੜ੍ਹਾਈ ਵਧੀਆ ਲੱਗਦੀ ਆ?
ਹਾਂਜੀ।
ਕਿੰਨਾ ਪੜ੍ਹਨਾ ਤੇ ਕੀ ਬਣਨਾ?
ਜ਼ਿਆਦਾ ਪੜ੍ਹਨਾ ਨਾ? ਮਾਪਿਆਂ ਨਾਲ।
ਬਾਅਦ ਚੋਂ ਹਟ ਜਾਣਾ, ਬਾਅਦ ਚੋਂ ਸ਼ੀਸ਼ੂ ਮਾਰਨ ਲੱਗ ਜਾਣਾ।
ਬਾਅਦ ਚੋਂ ਹਟ ਜਾਣਾ, ਸ਼ੀਸ਼ੂ ਮਾਰਨ ਲੱਗ ਜਾਣਾ। ਤੇ ਇੱਥੇ ਸਕੂਲ ਨਹੀਂ ਵਧੀਆ ਫਿਰ ਇਹ?
ਸਰ ਮਾਰਦੇ ਹੁੰਦੇ ਆ।
ਮਾਰਦੇ ਹੁੰਦੇ, ਤੂੰ ਤਾਂ ਫਿਰ ਹੁਸ਼ਿਆਰ ਬੱਚਾ, ਤੈਨੂੰ ਕਦੋਂ ਮਾਰਨਾ ਉਹਨਾਂ ਨੇ, ਹੈਂ? ਪੜ੍ਹਿਆ ਕਰ ਪੁੱਤ, ਮਿਹਨਤ ਕਰਿਆ ਕਰ ਫਿਰ।
ਪੜ੍ਹਦਾ।
ਆਹੋ, ਪੜ੍ਹਨਾ ਨਿਆਣਾ ਹੁਸ਼ਿਆਰ ਹੁੰਦਾ ਆ, ਫਿਰ ਨਾਈਸ ਬੱਚਾ ਬਣ ਜਾਂਦਾ ਆ।
ਮੈਂ ਬੋਲਦਾ ਨੀ, ਮੇਰਾ ਸਾਰਾ ਝੂਠੇ ਨਾਮ ਲਾ ਦੇ, ਮੈਂ ਖੜਾ ਹੋ ਜਾਣਾ।
ਅੱਛਾ, ਏਦਾਂ ਹੁੰਦੀ ਆ? ਤੂੰ ਬੋਲਿਆ ਕਰ ਪੁੱਤ, ਏਦਾਂ ਨਾ ਚੁੱਪ ਰਹਿ ਕੇ ਨਹੀਂ ਸਰਦਾ ਹੁੰਦਾ।
ਚੁੱਪ ਕਰਦਾ।
ਦੱਸਿਆ ਕਰ, ਮੇਰੀ ਗਲਤੀ ਇੱਥੇ ਆ ਸਰ ਜੀ, ਇਹਨੇ ਮੈਨੂੰ ਏਦਾਂ ਕਿਹਾ, ਇਹਨੇ ਉਦਾਂ ਕਿਹਾ ਆ। ਬੋਲਿਆ ਕਰ, ਫਿਰ ਤੂੰ ਬੋਲੂੰਗਾ ਤਾਂ ਫਿਰ ਪਤਾ ਲੱਗੂ ਸਾਰਿਆਂ ਨੂੰ, ਹਾਂ ਵੀ ਨਿਆਣਾ ਠੀਕ ਆ, ਵੀ ਨਾਈਸ ਬੱਚਾ ਆ, ਇਹ ਗਲਤੀ ਨਹੀਂ ਕਰਦਾ। ਹਾਂ, ਦੱਸੀਦਾ ਹੁੰਦਾ ਬੋਲ ਕੇ, ਬੋਲਣਾ ਬਹੁਤ ਜ਼ਰੂਰੀ ਆ। ਠੀਕ ਆ? ਹੋਰ ਆਪਣਾ ਹੋਮਵਰਕ ਕਰ ਲਿਆ ਕਰ, ਟਾਈਮ ਨਾਲ ਸਕੂਲ ਤਿਆਰ ਹੋ ਜਾਇਆ ਕਰ। ਸਕੂਲ ਜਾਂਦਾ ਨਾ ਸਵੇਰੇ ਸਵੇਰੇ?
ਹਾਂਜੀ।
ਸਵੇਰੇ ਸਵੇਰੇ।
ਨਗਰ ਕੀਰਤਨ ਪਹਿਲਾਂ ਜਾਣਾ, ਫੇਰ ਜਾਣਾ।
ਅੱਛਾ, ਅੱਛਾ, ਠੀਕ ਆ। ਅੱਜ ਵੀ ਗਏ ਸੀ ਨਾ?
ਹਾਂਜੀ।
ਅੱਜ ਛੁੱਟੀ ਨਹੀਂ ਸੀ ਨਾ, ਅੱਜ ਸਕੂਲ ਲੱਗੇ ਸੀਗੇ। ਠੀਕ ਹੈ, ਠੀਕ ਹੈ। ਬੱਸ ਤੇ ਜਾਂਦੇ ਨਾ?
ਹਾਂਜੀ। ਕਿਤੇ ਬੱਸ ਲੰਘ ਜਾਂਦੀ, ਫਿਰ ਪਾਪਾ ਛੱਡਣ ਜਾਂਦੇ ਹੁੰਦੇ ਸੀ।
ਹਾਂ, ਸਹੀ ਗੱਲ, ਪਾਪਾ ਬਾਹਰ ਗਿਆ। ਮਨੀ, ਗੋਲੂ ਦਾ ਪਾਪਾ ਬਹੁਤ, ਉਹ ਵੀ ਨਾਈਸ ਹੈਗਾ ਆ ਮੁੰਡਾ, ਤੇ ਦੁੱਖ ਸੁੱਖ ਵਿੱਚ ਅੱਗੇ ਯਾਨੀ ਰਹਿੰਦਾ ਆ। ਬਹੁਤ ਸੋਹਣੀ ਵਧੀਆ ਫੈਮਿਲੀ ਸਾਰੀ। ਇਹਦੀ ਮੰਮੀ ਦਾ ਸੁਭਾਅ ਵੀ ਬਹੁਤ ਵਧੀਆ ਆ ਤੇ ਬਹੁਤ ਵਧੀਆ ਫੈਮਿਲੀ ਆ। ਇੱਕ ਬੀਬੀ ਆ ਤੇ ਦਾਦੀ ਹਨਾ, ਪੜਦਾਦੀ ਬਹੁਤ ਵਧੀਆ ਆ, ਤੇ ਉਹ ਵੀ ਜਿੱਦਾਂ ਕਹਿ ਲਓ ਵੀ ਗੁਰਬਾਣੀ ਹਾਂ, ਗੁਰਬਾਣੀ ਨਾਲ ਬਹੁਤ ਜੁੜੇ ਹੁੰਦੇ ਬੀਬੀ ਜੀ ਹੁਣੀ, ਤੇ ਮੈਨੂੰ ਬੁਲਾਉਂਦੇ ਹੁੰਦੇ ਆ, ਆਇਆ ਕਰ ਕੁਲਵੀਰ ਤੂੰ, ਤੇ ਮੇਰਾ ਟਾਈਮ ਲੱਗਦਾ ਨਹੀਂ ਤੇ ਕੰਮ ਕਾਰ ਵਿੱਚ, ਕੀ ਕਰੀਏ ਹਨਾ।
ਰਿਪਨ ਮੰਮਾ ਵੀ ਹੈ।
ਤੇ ਗੋਲਾ ਕਹਿੰਦਾ ਮੈਂ ਵਲੌਗ ਬਣਾਉਣਾ ਹੈ, ਮੇਰਾ ਵਲੌਗ ਕਹਿੰਦਾ ਬਣਾ ਦਿਓ ਹਨਾ। ਇਹਦੇ ਚਾਚਾ ਜੀ ਤੇ ਔਰ ਚਾਚੀ ਜੀ ਬਾਹਰ ਆ, ਬਾਹਰਲੇ ਦੇਸ਼ ਵਿੱਚ ਬੈਠੇ ਆ, ਤੇ ਉਹ ਵਲੌਗ ਦੇਖਦੇ ਹੁੰਦੇ ਆ। ਹੁਣ ਤੂੰ ਸ਼ੂਟ ਕਰਨੀ ਮੇਰੀ ਵੀਡੀਓ? ਟੁੱਟ ਜਾਣਾ ਪੁੱਤ, ਇਹਨੂੰ ਸਾਈਡ ਤੇ ਲਾ ਦੇ। ਆਹੋ, ਤੇ ਉਹ ਦੇਖਦੇ ਹੁੰਦੇ ਆ। ਟੁੱਟ ਜਾਣਾ, ਐਵੇਂ ਨਾਜ਼ੁਕ ਜਿਹਾ ਹੁੰਦਾ ਇਹ, ਰਹਿਣ ਦੇ, ਸਾਈਡ ਤੇ ਲਾ ਦੇ ਇਹਨੂੰ। ਜਲਦੀ ਟੁੱਟ ਜਾਂਦੇ। ਇੱਕ ਸਟੈਂਡ ਛੋਟਾ ਟੁੱਟ ਗਿਆ ਮੇਰੇ ਤੋਂ, ਉਹ ਇਹੀ ਰਹਿ ਗਿਆ ਹੁਣ। ਹੁਣ ਸ਼ਹਿਰ ਜਾਵਾਂਗੇ ਤੇ ਲਿਆਵਾਂਗੇ।
ਇੱਥੋਂ ਵੀ ਫੜ ਕੇ ਲੈ ਸਕਦੇ ਹੋ।
ਹਾਂ, ਉਹ ਸਾਈਡ ਤੇ ਲਾ ਦੇ ਮੇਰਾ ਪੁੱਤ।
ਨਾ। ਕਿਤੋਂ ਇੱਥੋਂ ਫੜ ਕੇ ਪਤਾ ਕੀ ਕਰ ਸਕਦੇ ਹੋ ਉਹਦੇ?
ਜਿੱਥੇ ਮਰਜ਼ੀ ਲੈ ਜਾਓ ਉਹਨੂੰ, ਹਾਂ, ਜਿੱਥੇ ਮਰਜ਼ੀ ਲੈ ਜਾਓ ਉਹਨੂੰ।
ਜਿੱਥੇ ਮਰਜ਼ੀ ਲੈ ਸਕਦੇ ਹੋ।
ਹਾਂ, ਖੂਹ ਤੇ ਲੈ ਜਾਓ, ਸ਼ਹਿਰ ਲੈ ਜਾਓ, ਗੱਡੀ 'ਚ ਰੱਖ ਲਓ। ਤੇ ਮਰਜ਼ੀ ਜਿੱਥੇ ਮਰਜ਼ੀ ਵੀਡੀਓ ਸ਼ੂਟ, ਨਾ, ਨਾ, ਰਹਿਣ ਦੇ ਹੁਣ ਤੂੰ, ਉੱਥੇ ਸਾਈਡ ਤੇ ਰੱਖ ਲਾ ਦੇ, ਉੱਥੇ ਹੁਣ ਡਿੱਗ ਜਾਣਾ, ਟੁੱਟ ਜਾਣਾ ਇਹ।
ਵੱਡਾ ਕਰ ਲੈ ਇਹਨੂੰ। ਥੋੜਾ ਮੈਂ ਵੱਡਾ ਕਰਨਾ ਨਾ।
ਬਹੁਤ ਸ਼ੈਤਾਨ ਹੈ ਇੰਨਾ ਨਾ, ਗੋਲੂ ਐਕਟਿਵ ਆ, ਬਹੁਤ ਜ਼ਿਆਦਾ ਐਕਟਿਵ ਆ ਮੁੰਡਾ ਇਹ। ਨਹੀਂ ਨਾ, ਜ਼ੋਰ ਨਾਲ ਇਹਨੂੰ ਕਰ ਏਦਾਂ। ਟੁੱਟ ਜਾਣਾ ਵੀ ਮਾੜਾ ਮੋਟਾ ਹੁੰਦਾ ਹੈ। ਜੋਤ ਨੂੰ ਚਾਹ ਦਈਏ ਹੁਣ। ਚਲੋ ਚਾਹ ਚੂਹ ਪੀ ਕੇ ਤੁਸੀਂ ਅਦਰਕ ਵਾਲੀ ਤੇ ਬਾਹਰ ਖੇਡਿਓ, ਅੱਛਾ? ਚੱਲ ਚੱਲ, ਭੰਗੜਾ ਪਾ ਕੇ ਦਿਖਾ ਦੇ ਫਿਰ। ਬੱਚੇ ਮੰਨਦੇ ਸੱਚੇ।
ਲਓ ਜੀ, ਅਦਰਕ ਵਾਲੀ ਚਾਹ ਤੇ ਵਿੱਚ ਇਹਦੇ ਦੁੱਧ ਪਾ ਲਿਆ ਮੈਂ। ਹੁਣ ਥੋੜ੍ਹਾ ਸਹੀ ਹੋਇਆ ਗਲਾ ਮੇਰਾ। ਇੱਕ ਦਵਾਈ ਜਿਹੜੀ ਕੋਸੇ ਪਾਣੀ 'ਚ ਪੀਣ ਵਾਲੀ ਹੁੰਦੀ, ਰਾਤ ਨੂੰ ਪੀਣੀ ਆ, ਹੁਣ ਮੈਂ ਪੀਣੀ ਨਹੀਂ ਹੈਗੀ। ਹੁਣ ਮੈਂ ਖਾ ਲਈ ਇਹ ਦਵਾਈ ਤੇ ਉਹਨਾਂ ਥੋੜ੍ਹਾ ਫਰਕ ਪੈ ਗਿਆ, ਪਰ ਵੀ ਫਿਰ ਵੀ ਇਹ ਫਲੂ ਹੁੰਦਾ ਆ ਤੇ ਛਿੱਕਾਂ ਹੀ ਬਹੁਤ ਆਈ ਜਾਂਦੀਆਂ ਨਾ। ਛਿੱਕਾਂ ਨਾਲ ਮੇਰੇ ਦੇਖੋ ਅੱਖਾਂ ਚੜ੍ਹੀਆਂ ਪਈਆਂ ਤੇ ਨਾਲ ਅੱਖਾਂ ਦੁਖਦੀਆਂ ਵੀ ਆ, ਨਾਲ ਗਲਾ ਵੀ ਦੁਖਦਾ। ਚਲੋ ਖੈਰ, ਹੌਲੀ ਹੌਲੀ ਸਹੀ ਹੋ ਜਾਊਗਾ ਨਾ। ਮੈਂ ਬੋਲਦੀ ਵੀ ਬਹੁਤ ਮੁਸ਼ਕਲ ਪਈ ਆ, ਪਰ ਬੋਲਣਾ ਪੈਂਦਾ ਹੈ ਨਾ, ਚੁੱਪ ਨਹੀਂ ਰਹਿਣਾ ਪੈਂਦਾ ਹੈਗਾ। ਚਲੋ ਠੀਕ ਆ ਜੀ, ਅੱਜ ਦੇ ਵਲੌਗ ਦਾ ਕਰਦੀ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਮੇਰੇ ਭੈਣਾਂ, ਤੁਹਾਨੂੰ ਵਲੌਗ ਸਾਡੇ ਕਿੱਦਾਂ ਦੇ ਲੱਗਦੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਚੜ੍ਹਦੀ ਕਲਾ ਚ ਰਹੋ।